ਹਾਂਜੀ, ਸਭ ਤੋਂ ਪਹਿਲਾਂ ਤਾਂ ਸਭ ਨੂੰ ਨਮਸਕਾਰ ਜੀ। ਔਰ ਸਾਡੀ society doctor B D Sachdeva memorial welfare society, ਜਿਹੜੀ ਕਾਫੀ ਲੰਬੇ ਟਾਈਮ ਤੋਂ ਲੋਕ ਭਲਾਈ ਦੇ ਕੰਮ ਲਗਾਤਾਰ ਕਰ ਰਹੀ ਹੈ, ਭਾਵੇਂ ਉਹ ਕਿਤੇ ਕੋਈ ਆਪਦਾ ਆਈ ਹੋਵੇ, ਭਾਵੇਂ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤਮੰਦ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਵੇ, ਕਿਸੇ ਵੀ ਲੜਕੀ ਦੇ ਵਿਆਹ ਸੰਬੰਧੀ ਜਾਂ ਕਿਸੇ ਨੂੰ ਵੀ ਕੋਈ ਉਹਦੀ ਪੜ੍ਹਾਈ ਸੰਬੰਧੀ ਜ਼ਰੂਰਤ ਹੁੰਦੀ ਹੈ, ਤਾਂ ਸਾਡੀ ਜਿਹੜੀ ਸੁਸਾਇਟੀ ਹੈ ਉਹਦੇ ਸਾਰੇ ਮੈਂਬਰ ਲਗਾਤਾਰ ਜਿਹੜਾ ਇਹਨਾਂ ਉਪਰਾਲਿਆਂ ਵੱਲ ਲੱਗੇ ਰਹਿੰਦੇ ਨੇ ਕਿ ਕਿਸ ਤਰ੍ਹਾਂ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਰਹੀਏ ਔਰ ਦੂਜੇ ਦੀ ਹੈਲਪ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ। ਔਰ ਅੱਜ ਉਸੇ ਹੀ ਰਣਨੀਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਸਾਰਿਆਂ ਵੱਲੋਂ ਜਿਹੜੀ ਅੱਜ ਇੱਥੇ ਇੱਕ ਮੀਟਿੰਗ ਸੱਦੀ ਗਈ ਹੈ। ਔਰ ਮੈਂ ਸਾਰੇ ਹੀ ਸਾਡੇ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਵੱਖ-ਵੱਖ ਪਿੰਡਾਂ ਤੋਂ ਤੇ ਸ਼ਹਿਰਾਂ ਦੇ ਵੱਖ-ਵੱਖ ਵਾਰਡਾਂ ਤੋਂ ਸਾਡੇ ਕੋਲ ਅੱਜ ਇੱਥੇ ਪਹੁੰਚੇ ਨੇ। ਔਰ ਬਹੁਤ ਇਹੋ ਜਿਹੇ ਲੋਕ ਨੇ ਜੋ ਸਾਡੀ ਸੁਸਾਇਟੀ ਨਾਲ ਜੁੜਨਾ ਵੀ ਚਾਹੁੰਦੇ ਨੇ। ਔਰ ਮੈਂ ਉਹਨਾਂ ਸਾਰੇ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਹਮੇਸ਼ਾ ਸਾਡੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਨੇ, ਤਾਂ ਹੀ ਸਾਡੀ ਸੁਸਾਇਟੀ ਦੇ ਜਿਹੜੇ ਸਾਰੇ ਮੈਂਬਰ ਨੇ ਲਗਾਤਾਰ ਉਪਰਾਲਾ ਕਰਦੇ ਰਹਿੰਦੇ ਨੇ। ਔਰ ਅੱਜ ਜਿਹੜੀ ਇੱਥੇ ਵਿਸ਼ੇਸ਼ ਤੌਰ ਤੇ ਮੀਟਿੰਗ ਬੁਲਾਈ ਗਈ ਹੈ, ਤਾਂ ਉਹਦੇ ਵਿੱਚ ਜਿਹੜੀ ਸਾਡੀ ਸੁਸਾਇਟੀ ਦੀ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਦੇ ਹੋਰ ਵਧੀਆ ਉਪਰਾਲੇ ਕੀਤੇ ਜਾ ਸਕਦੇ ਨੇ, ਉਹਦੇ ਬਾਰੇ ਜਿਹੜੀ ਗੱਲਬਾਤ ਕੀਤੀ ਗਈ ਹੈ। ਔਰ ਸਾਰੇ ਹੀ ਜਿੰਨੇ ਵੀ ਸਾਡੇ ਮੈਂਬਰ ਨੇ, ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ ਔਰ ਜਿੰਨੇ ਵੀ ਨਵੇਂ ਜੁੜੇ ਮੈਂਬਰ ਨੇ, ਸਭ ਦੇ ਜਿਹੜੇ ਸੁਝਾਅ ਲਿੱਤੇ ਗਏ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਸੁਝਾਵਾਂ ਨੂੰ ਲਾਗੂ ਵੀ ਕੀਤਾ ਜਾਏਗਾ ਔਰ ਹੋਰ ਵੱਧ ਚੜ੍ਹ ਕੇ ਜਿਹੜਾ ਸੁਸਾਇਟੀ ਵੱਲੋਂ ਲੋਕ ਭਲਾਈ ਦੇ ਕੰਮਾਂ ਵੱਲ ਜਿਹੜਾ ਕੰਮ ਕੀਤਾ ਜਾਵੇਗਾ। ਔਰ ਮੈਂ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਸਾਡੀ ਸੁਸਾਇਟੀ ਦੇ ਚੇਅਰਮੈਨ, ਵਾਈਸ ਚੇਅਰਮੈਨ, ਸਾਡੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚੇ ਨੇ, ਪ੍ਰਧਾਨ ਜੀ, ਉਹਨਾਂ ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਸਾਰਿਆਂ ਦੇ ਪ੍ਰਯਾਸ ਸਦਕਾ ਸਾਡੀ ਸੁਸਾਇਟੀ ਜਿਹੜਾ ਇੰਨੇ ਲੰਬੇ ਸਮੇਂ ਤੋਂ ਜਿਹੜਾ ਲਗਾਤਾਰ ਲੋਕ ਭਲਾਈ ਦੇ ਕੰਮ ਕਰਨ ਵਾਸਤੇ ਜਿਹੜੀ ਕਾਮਯਾਬ ਬਣੀ ਹੈ। ਦੇਖੋ, ਸੁਸਾਇਟੀ ਪਹਿਲੇ ਹੀ ਜਿਹੜਾ ਲੋਕ ਭਲਾਈ ਦੇ ਕੰਮ ਕਰ ਰਹੀ ਹੈ, ਲੇਕਿਨ ਇਹਨੂੰ ਹੋਰ ਕਿਸ ਤਰ੍ਹਾਂ ਵਧੀਆ ਕੀਤਾ ਜਾ ਸਕਦਾ ਹੈ, ਤਾਂ ਸੁਸਾਇਟੀ ਦੇ ਕੋਈ ਵੱਖ-ਵੱਖ ਪਿੰਡਾਂ ਤੋਂ ਵੀ ਜਿਹੜੇ ਅੱਜ ਸਾਡੇ ਨਾਲ ਇੱਥੇ ਮੈਂਬਰ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਜਿਹੜੇ ਵੱਖ-ਵੱਖ ਸੁਝਾਅ ਦਿੱਤੇ ਗਏ ਨੇ, ਤਾਂ ਜੋ ਉਹਨਾਂ ਵੱਲੋਂ ਦਿੱਤਾ ਗਿਆ ਸੁਝਾਅ ਸਾਨੂੰ ਔਰ ਉਹਨਾਂ ਤੇ ਪੂਰੇ ਤਰੀਕੇ ਨਾਲ ਅਮਲ ਵੀ ਕੀਤਾ ਜਾਏਗਾ ਔਰ ਵੱਧ ਚੜ੍ਹ ਕੇ ਜਿਹੜਾ ਯਤਨ ਕੀਤਾ ਜਾਏਗਾ ਕਿ ਹੋਰ ਇਹਨਾਂ ਨੂੰ ਹੋਰ ਕਿਸ ਤਰੀਕੇ ਨਾਲ ਵਧੀਆ ਕੀਤਾ ਜਾ ਸਕਦਾ ਹੈ। ਜਿਵੇਂ ਪਿੱਛੇ ਬਾੜ੍ਹ ਆਈ ਸੀ ਤਾਂ ਸਾਰੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਲਗਾਤਾਰ ਉੱਥੇ ਹਰ ਤਰ੍ਹਾਂ ਦੀ ਸਮੱਗਰੀ ਪਹੁੰਚਾਉਣ ਦੇ ਵਿੱਚ ਜਿਹੜੀ ਮਦਦ ਕੀਤੀ ਗਈ ਹੈ। ਔਰ ਇਸ ਤਰ੍ਹਾਂ ਦਾ ਅਗਰ ਕੋਈ ਵੀ ਵਿਪਦਾ ਆਉਂਦੀ ਹੈ ਤਾਂ ਸਾਡੀ ਸੁਸਾਇਟੀ ਜਿਹੜੀ ਹੈ ਉਹਦੇ ਨਾਲ ਨਜਿੱਠਣ ਵਾਸਤੇ ਔਰ ਲੋਕਾਂ ਦੀ ਹੈਲਪ ਕਰਨ ਵਾਸਤੇ ਹਮੇਸ਼ਾ ਜਿਹੜੀ ਤਤਪਰ ਰਹਿੰਦੀ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ। ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਟਾਈਮ ਟੂ ਟਾਈਮ ਜੋ ਮੀਡੀਆ ਭਾਈਚਾਰਾ ਸਾਡਾ ਹਰ ਵੇਲੇ ਸਾਥ ਦਿੰਦਾ ਹੈ, ਜੋ ਸੁਸਾਇਟੀ ਦੇ ਲੋਕ ਭਲਾਈ ਦੇ ਕੰਮ ਹੁੰਦੇ ਨੇ ਉਹ ਲੋਕਾਂ ਤੱਕ ਦਿਖਾਉਂਦਾ ਹੈ, ਤੇ ਜਿਹਦੇ ਕਰਕੇ ਅੱਜ ਸੁਸਾਇਟੀ ਦਾ ਆਪਾਂ ਕਹਿ ਰਹੇ ਹਾਂ ਇੱਕ ਪਰਿਵਾਰ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਇਹ ਮੀਟਿੰਗ ਦਾ ਏਜੰਡਾ ਇਹੀ ਸੀ ਕਿ ਆਉਣ ਵਾਲੇ ਟਾਈਮ ਵਿੱਚ ਮਸ਼ੀਨਾਂ ਤੇ ਜੋ ਅਸੀਂ ਕੰਮ ਕਰ ਰਹੇ ਹਾਂ ਸੁਸਾਇਟੀ ਵੱਲੋਂ, ਆਉਣ ਦੇ ਟਾਈਮ ਵਿੱਚ ਪਿੰਡਾਂ ਪਿੰਡਾਂ 'ਚ ਮਸ਼ੀਨਾਂ ਡਿਸਟ੍ਰੀਬਿਊਟ ਕਰਨੀਆਂ ਨੇ, ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਹੈ ਤੇ ਹੋਰ ਨਵੀਂ ਰਣਨੀਤੀ ਕਿਸ ਤਰ੍ਹਾਂ ਬਣਾਈ ਜਾਵੇ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ। ਤੇ ਨਾਲ ਹੀ ਹਰ ਇੱਕ ਪਿੰਡ ਵਿੱਚ ਸੁਸਾਇਟੀ ਦੀ ਪਹੁੰਚ ਕੀਤੀ ਜਾਏਗੀ, ਹਰੇਕ ਪਿੰਡ ਵਿੱਚ ਸੁਸਾਇਟੀ ਦੇ ਨਾਲ ਬੰਦੇ ਜੋੜੇ ਜਾਣਗੇ। ਤੇ ਜੇ ਕੋਈ ਸਾਡੇ ਨਾਲ ਜੁੜਨਾ ਵੀ ਚਾਹੁੰਦਾ ਹੈ, 9563163000 ਸਾਡਾ ਹੈਲਪਲਾਈਨ ਨੰਬਰ ਹੈ, ਉਹ ਤੁਸੀਂ ਨੋਟ ਕਰ ਲਓ, ਸਾਨੂੰ ਸੰਪਰਕ ਕਰ ਸਕਦੇ ਹੋ। 10 ਰੁਪਏ ਸਿਰਫ ਫੀਸ ਹੈ ਸਾਡੀ ਸੁਸਾਇਟੀ ਦੇ ਨਾਲ ਜੁੜਨ ਦੀ। ਜੇ ਕੋਈ ਸੇਵਾ ਕਰਨਾ ਚਾਹੁੰਦਾ ਹੈ, ਲੋਕ ਭਲਾਈ ਦਾ ਕੰਮ ਕਰਨਾ ਚਾਹੁੰਦਾ ਹੈ, ਤੇ ਉਹ ਸਾਡੇ ਨਾਲ ਜੁੜ ਸਕਦਾ ਹੈ। ਤੇ ਐਸੇ ਨਾਲ ਹੀ ਹਰੇਕ ਤਰ੍ਹਾਂ ਦੇ ਕੰਮ ਸੁਸਾਇਟੀ ਵੱਲੋਂ ਕੀਤੇ ਜਾਂਦੇ ਨੇ, ਚਾਹੇ ਕੋਈ ਜ਼ਰੂਰਤਮੰਦ ਬੇਟੀ ਦੀ ਸ਼ਾਦੀ 'ਚ ਕੋਈ ਹੈਲਪ ਕਰਨੀ ਹੋਵੇ ਜਾਂ ਕੋਈ ਫੀਸ, ਕਈ ਵਾਰੀ ਜ਼ਰੂਰਤਮੰਦ ਹੁੰਦਾ ਹੈ ਕਿ ਆਪਣੀ ਫੀਸ ਕਰਕੇ ਕਈ ਵਾਰੀ ਉਹਨਾਂ ਦੇ ਪੇਪਰ ਵੀ ਰਹਿ ਜਾਂਦੇ ਨੇ ਤੇ ਉਹ ਨਹੀਂ ਭਰ ਪਾਉਂਦੇ, ਉਹਦੇ ਵੱਲੋਂ ਵੀ ਜੋ ਸੁਸਾਇਟੀ ਵੱਲੋਂ ਹਰੇਕ ਦੇ ਸਹਿਯੋਗ ਦੇ ਨਾਲ, ਕੋਈ ਇੱਕ ਬੰਦੇ ਦੇ ਸਹਿਯੋਗ ਦੇ ਨਾਲ ਸੁਸਾਇਟੀ ਕਦੇ ਨਹੀਂ ਚੱਲਦੀ, ਸੁਸਾਇਟੀ ਸਾਰਿਆਂ ਦਾ ਸਹਿਯੋਗ ਦੇ ਨਾਲ ਚੱਲਦੀ ਹੈ। ਸਾਨੂੰ ਹਰੇਕ ਤਰ੍ਹਾਂ ਦਾ ਸਹਿਯੋਗ ਸਾਡੇ ਯਾਰ ਦੋਸਤਾਂ ਦਾ, ਸਾਡੇ ਸੁਸਾਇਟੀ ਦੇ ਮੈਂਬਰਾਂ ਦਾ ਤੇ ਸ਼ਹਿਰ ਹਲਕਾ ਵਾਸੀਆਂ ਦਾ, ਬਾਹਰ ਤੋਂ ਵੀ ਸਾਨੂੰ ਸਹਿਯੋਗ ਮਿਲਦਾ ਹੈ, ਤਾਂ ਹੀ ਅਸੀਂ ਇਹ ਕੰਮ ਕਰ ਪਾਉਂਦੇ ਹਾਂ। ਤੇ ਆਉਣ ਵਾਲੇ ਟਾਈਮ ਵਿੱਚ ਹੋਰ ਵਧੀਆ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਪਰਮਾਤਮਾ ਐਵੇਂ ਹੀ ਸਾਡੇ ਤੇ, ਸਾਡੀ ਟੀਮ ਤੇ ਮਿਹਰ ਭਰੇ ਹੱਥ ਰੱਖੇ। ਤੇ ਇੱਥੇ ਜਿੰਨੇ ਵੀ ਸਾਡੇ ਇੱਥੇ ਭਰਾ ਸੱਜਣ, ਸਾਡੇ ਅਹੁਦੇਦਾਰ ਪਹੁੰਚੇ ਨੇ ਤੇ ਜੋ ਸੁਸਾਇਟੀ ਨਾਲ ਹੁਣ ਨਵੇਂ ਵੀ ਜੁੜੇ ਨੇ, ਉਹਨਾਂ ਸਾਰਿਆਂ ਦਾ ਮੈਂ ਇੱਥੇ ਆਏ ਜੀ ਆਇਆਂ ਕਰਨਾ। ਤੇ ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਮੀਟਿੰਗ ਸਾਡੀ ਸੁਸਾਇਟੀ ਵੱਲੋਂ ਰੱਖੀ ਗਈ ਸੀ ਔਰ ਅਸੀਂ ਵੱਖ-ਵੱਖ ਵਾਰਡਾਂ ਤੋਂ, ਪਿੰਡਾਂ ਤੋਂ ਸਾਡੇ ਸਾਰੀ ਜੋ ਸੁਸਾਇਟੀ ਦਾ ਸਾਡਾ ਪਰਿਵਾਰ ਹੈ, ਸਾਰਾ ਇਕੱਠਾ ਹੋਇਆ ਹੈ। ਔਰ ਸਾਡੀ ਸੁਸਾਇਟੀ ਪਿਛਲੇ ਸਾਲਾਂ ਤੋਂ ਹੀ ਲੋਕ ਭਲਾਈ ਦੇ ਕੰਮ ਕਰ ਰਹੀ, ਜਿਵੇਂ ਹੜ੍ਹ ਆਏ ਸੀ ਤਾਂ ਉਹਦੇ ਵਿੱਚ ਬਹੁਤ ਮਦਦ ਕੀਤੀ, ਜੇ ਪਿੰਡਾਂ ਪਿੰਡ ਪਿੰਡ ਤੱਕ ਖੇਡਾਂ ਦਾ ਸਮਾਨ ਪਹੁੰਚਾਇਆ, ਖੇਡਾਂ ਨੂੰ ਪ੍ਰਫੁੱਲਿਤ ਕੀਤਾ ਤਾਂ ਕਿ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਰੱਖਿਆ ਜਾਏ। ਔਰ ਚਾਹੇ ਹਰਾ ਚਾਰਾ ਦੀ ਜ਼ਰੂਰਤ ਪਈ, ਉੱਥੇ ਪਹੁੰਚਾਇਆ। ਹੋਰ ਵਿਆਹ ਸ਼ਾਦੀਆਂ, ਗਰੀਬ ਲੜਕੀਆਂ ਦੇ ਜਿਹੜੇ ਜ਼ਰੂਰਤਮੰਦ ਹੈਗੇ, ਉਹਨਾਂ ਨੂੰ ਉਹਨਾਂ ਦੀ ਮਦਦ ਕੀਤੀ ਗਈ ਹੈ। ਔਰ ਕੋਈ ਪੜ੍ਹਾਈ, ਜਿਵੇਂ ਬੱਚੇ ਨੂੰ ਪੜ੍ਹਾਈ ਵਾਸਤੇ ਕਿਤਾਬਾਂ ਦੀ ਲੋੜ ਹੈ ਤਾਂ ਸਾਡੇ ਵੱਲੋਂ ਵੀ ਅਸੀਂ ਪ੍ਰੋਵਾਈਡ ਕਰਵਾ ਦਿੰਦੇ ਹਾਂ। ਔਰ ਜੋ ਅੱਜ ਸਾਡਾ ਮੇਨ ਮਕਸਦ ਸੀਗਾ ਅੱਜ ਸਾਰਿਆਂ ਦਾ ਇਕੱਠਾ ਹੋਣ ਦਾ, ਕਿ ਸੁਸਾਇਟੀ ਦੇ ਜਿਹੜੇ ਹੋਰ ਕੰਮ ਨੇ, ਅਸੀਂ ਵੱਧ ਤੋਂ ਵੱਧ ਪਹੁੰਚ ਲੋਕਾਂ ਤੱਕ ਕਰ ਸਕੀਏ। ਉਸ ਤਰ੍ਹਾਂ ਦੇ ਸਾਨੂੰ ਜਿਹੜੇ ਅੱਜ ਅਸੀਂ ਸੁਝਾਅ ਸਾਡੇ ਦੋਸਤਾਂ ਮਿੱਤਰਾਂ ਨੇ ਦਿੱਤੇ ਨੇ ਔਰ ਸਾਡੀ ਸੁਸਾਇਟੀ 'ਚ ਬਹੁਤ ਵਾਧਾ ਹੋਇਆ ਹੈ। ਪਰਮਾਤਮਾ ਇਸੇ ਤਰ੍ਹਾਂ ਵਾਧਾ ਬਰਕਰਾਰ ਰੱਖੇ ਔਰ ਹਰ ਮਤਲਬ ਕਿ ਸਾਡੇ ਜਿੰਨੇ ਏਰੀਏ ਦੇ ਲੋਕ ਨੇ, ਸਾਡੀ ਹਰ ਤੱਕ ਪਹੁੰਚ ਹੋਵੇ। ਸਾਡਾ ਆਹੀ ਪੂਰਾ ਮੋਟਿਵ ਹੈ ਕਿ ਅਸੀਂ ਹਰ ਤੱਕ ਪਹੁੰਚ ਸਕੀਏ ਔਰ ਹਰ ਇੱਕ ਦੀ ਮਦਦ ਕਰ ਸਕੀਏ।
ਮੇਰਾ ਨਾਮ ਅਭਿਸ਼ੇਕ ਕੁਮਾਰ ਹੈ, ਪਿੰਡ ਜੰਡਵਾਲਾ ਮੀਰਾ ਸੰਗਲਾ ਤੋਂ। ਅੱਜ ਮੈਡਮ Pooja Luthra ਸਚਦੇਵਾ, ਜੋ ਕਿ ਡਾਕਟਰ ਬੀ ਡੀ ਸਚਦੇਵਾ ਸੁਸਾਇਟੀ ਚਲਾ ਰਹੇ ਆ ਔਰ ਵੱਖ-ਵੱਖ ਪਿੰਡਾਂ 'ਚ ਕੰਮ ਕਰ ਰਹੇ ਆ ਲੋਕ ਭਲਾਈ ਦੇ। ਤੁਸੀਂ ਦੇਖੋ, ਜਿਵੇਂ ਹੜ੍ਹਾਂ ਵਿੱਚ ਵੀ ਨਿਸਵਾਰਥ ਸੇਵਾ ਕੀਤੀ ਹੈ ਤੇ ਵੱਖ-ਵੱਖ ਜਿਵੇਂ ਟੂਰਨਾਮੈਂਟ ਹੁੰਦੇ ਆ ਪਿੰਡਾਂ 'ਚ, ਉਹਨਾਂ ਨੂੰ ਵੀ ਹੈਲਪ ਕਰ ਰਹੇ ਆ ਨੌਜਵਾਨ ਮੁੰਡਿਆਂ ਦੀ ਵੀ। ਉਹਨਾਂ ਨੂੰ ਜੋ ਵੀ ਸਮਾਨ ਚਾਹੀਦਾ, ਬੈਟ ਵਗੈਰਾ ਜਾਂ ਬੱਚਿਆਂ ਨੂੰ ਪੜ੍ਹਾਈ ਵਾਸਤੇ ਜੋ ਵੀ ਕਿਤਾਬਾਂ ਵਗੈਰਾ ਚਾਹੀਦੀਆਂ, ਉਹ ਵੀ ਫ੍ਰੀ ਦੇ ਰਹੇ ਆ। ਤੇ ਇਹਨਾਂ ਦੀ ਸੇਵਾ ਜਿਹੜੀ ਹੈ ਉਹ ਲਗਾਤਾਰ ਹੀ ਚੱਲੀ। ਮੈਂ ਜਿੰਨੇ ਵੀ ਤੁਸੀਂ ਮਤਲਬ ਲੋਕ ਹੈ ਇਹਨਾਂ ਨਾਲ ਜੁੜਨਾ ਚਾਹੁੰਦੇ ਹੋ, ਸਰ ਨੇ ਨੰਬਰ ਤੁਹਾਨੂੰ ਦੱਸਿਆ ਹੈ, ਉਹਦੇ ਤੇ ਕੰਟੈਕਟ ਕਰੋ ਤੇ ਇਸ ਸੁਸਾਇਟੀ ਨਾਲ ਜੁੜੋ। ਅਸੀਂ ਵੱਖ-ਵੱਖ ਪਿੰਡਾਂ 'ਚ ਜੁੜੇ ਹਾਂ, ਜਿਵੇਂ ਆਪਣੇ Fazilka ਦੇ ਬੈਲਟ ਜਿਵੇਂ ਸ਼ਤੀਰ ਵਾਲਾ, ਰੂਪਨਗਰ, ਬਾਰੇਕਾਂ, ਜੰਡਵਾਲਾ, ਮੀਰਾ ਸੰਗਲਾ, ਢਾਬਾ, ਇੱਥੋਂ ਕਾਫੀ ਅਸੀਂ ਸਾਡਾ ਗਰੁੱਪ ਜਿਹੜਾ ਹੈ ਨੌਜਵਾਨਾਂ ਦਾ ਮੈਡਮ ਨਾਲ ਜੁੜਿਆ ਹੈ ਔਰ ਅਸੀਂ ਇਹਨਾਂ ਨੂੰ ਕਈ ਸੁਝਾਅ ਦਿੱਤੇ ਆ, ਜਿਵੇਂ ਕੰਮ ਪਿੰਡਾਂ ਵਿੱਚ ਕਈ ਕਿਸੇ ਬੱਚਿਆਂ ਨੂੰ ਜਿਵੇਂ ਫਰੀ ਪੜ੍ਹਾਈ ਵਗੈਰਾ ਜਿਹੜਾ ਨਹੀਂ ਕਰਾ ਸਕਦੇ ਗਰੀਬ ਬੱਚੇ ਜਿਹੜੇ, ਉਹਨਾਂ ਵਾਸਤੇ ਵੀ ਅਸੀਂ ਇਹਨਾਂ ਨੂੰ ਸੁਝਾਅ ਦਿੱਤੇ ਮੈਡਮ।
ਸੁਝਾਅ ਇਸ ਤਰ੍ਹਾਂ ਹੈ ਜੀ, ਅਸੀਂ ਤਾਂ ਮੈਡਮ ਦਾ ਧੰਨਵਾਦ ਕਰਨੇ ਆ ਜੀ, ਕਿਉਂਕਿ ਜੇ ਇਸ ਤਰ੍ਹਾਂ ਦੀ ਸੁਸਾਇਟੀ ਹੈ ਜਿਵੇਂ ਡਾਕਟਰ ਬੀ ਡੀ ਸਚਦੇਵਾ ਜਿਹੜਾ ਕੰਮ ਕਰ ਰਹੀ ਹੈ ਨਾ, ਉਹ ਮੈਂ ਇਸ ਤਰ੍ਹਾਂ ਦੇ ਕੋਈ ਵੀ ਕਿਸੇ ਬੰਦੇ ਨੂੰ ਹਲੇ ਤੱਕ ਕੰਮ ਕਰਦੇ ਨਹੀਂ ਵੇਖਿਆ। ਛੋਟੀ ਤੋਂ ਲੈ ਕੇ ਵੱਡੀ ਪ੍ਰੋਬਲਮ ਵੇਖਦੇ ਹੀ ਆ, ਕਿੰਨੇ ਲੋਕ ਆਉਂਦੇ ਨੇ, ਕਿੰਨਾ ਕੰਮ, ਕੋਈ ਨਿਰਾਸ਼ ਹੋ ਕੇ ਨਹੀਂ ਜਾਂਦਾ ਜੀ। ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਆਉਣ ਵਾਲੇ ਟਾਈਮ 'ਚ ਜਿਵੇਂ ਸਾਥੀ ਹੋਰ ਜੁੜ ਰਹੇ ਨੇ ਤੇ ਆ ਕੰਮ ਕਰ ਰਹੇ ਨੇ ਤਾਂ ਲੋਕ ਜੁੜ ਰਹੇ ਨੇ ਜੀ। ਚੰਗੇ ਕੰਮ ਨੂੰ ਸਲਾਮ ਹੈ, ਪ੍ਰਮਾਤਮਾ ਇਹਨਾਂ ਨੂੰ ਲੰਮੀ ਉਮਰ ਕਵੇ ਤੇ ਇਸ ਤਰ੍ਹਾਂ ਹੀ ਇਹ ਕੰਮ ਕਰਦੇ ਰਹਿਣ ਜੀ।